ਇੱਕ 골ਡ ਮੈਡਲ ਜਿੱਤ ਕੇ ਲੱਗਾ ਨਾ ਪੰਜਾਬ ਦੇ ਲਈ ਦੇਸ਼ ਲਈ ਉਹ ਵੀ ਪਰਦੇਸ ਦੀ ਧਰਤੀ ਦੇ ਅਮਰੀਕਾ ਜਿਹੜੀ ਕਿ ਸਭ ਤੋਂ ਨੰਬਰ 1 ਕੰਟਰੀ ਮੰਨੀ ਜਾਂਦੀ ਹੈ ਕਿੰਨਾ ਕੁ ਮਾਣ ਦਾ ਮਹਿਸੂਸ ਹੋਇਆ ਜੀ ਬਿਲਕੁਲ ਜੀ ਮਾਣ ਤਾਂ ਦੇਖੋ ਵਰਲਡ ਦੇ ਵਿੱਚ ਖੇਡ ਕੇ ਆਏ ਆ ਉਹ ਵੀ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਣ ਤਾਂ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ ਆਪਣੀ ਫੈਮਿਲੀ ਤੇ ਜਿਨ੍ਹਾਂ ਦਾ ਮੈਂ ਨਾਮ ਬਣਾ ਕੇ ਆ ਨਾਂ ਰੋਸ਼ਨ ਕੀਤਾ ਹੈ ਆਪਣੇ ਪੰਜਾਬ ਦਾ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਹੈ ਜੀ ਬਿਲਕੁਲ ਸਹਰੀ ਪੰਜਾਬ ਪੁਲਿਸ ਦੇ ਵਿੱਚ ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹੋ ਆਪਣਾ ਕਿੰਨਾ ਸਮਾਂ ਹੋ ਗਿਆ ਸੇਵਾ ਨਿਭਾਉਤ ਜੀ ਮੈਨੂੰ 2016 ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਸੀ ਪੰਜਾਬ ਪੁਲਿਸ ਹੁਣ ਤੱਕ ਮੈਨੂੰ ਜਿਹੜਿਆ 9 ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ ਡਿਊਟੀ ਦਾ ਕੋਈ ਸਾਡਾ ਸਮਾਂ ਨਹੀਂ ਹੈ ਸਾਡਾ ਕੋਈ ਫਿਕਸ ਟਾਈਮ ਨਹੀਂ ਹੈ ਆਫਿਸ ਦੀ ਜਿਹੜੀ ਡਿਊਟੀ ਹੁੰਦੀ ਆ ਨਾ ਬੈਂਕ ਨੇ 5 ਤੋਂ 9 ਤੋਂ 5 ਡਿਊਟੀ ਕੀਤੀ ਘਰ ਆ ਗਏ ਸਾਡਾ ਕੋਈ ਟਾਈਮ ਨਹੀਂਗਾ ਜੀ ਸਾਡੇ 6 ਵਜੇ ਡਿਊਟੀ ਸਰੇ ਸ਼ੁਰੂ ਹੋਗੀ ਖਤਮਦਾ ਹੁੰਦਾ ਟਾਈਮ ਨਹੀਂ ਹੁੰਦਾ ਕੋਈ ਵੀ ਇਹ ਰਿਐਲਿਟੀ ਹੈ ਉਸ ਦੇ ਬਾਵਜੂਦ ਵੀ ਜਿਹੜਾ ਮੈਂ ਆਪਣੀ ਗੇਮ ਨੂੰ ਇੱਕ ਤੋਂ ਦੋ ਘੰਟੇ ਜਿਹੜਾ ਉਹ ਟਾਈਮ ਦਿੰਦਾ ਆਪਣੇ ਘਰ ਦੇ ਵਿੱਚ ਜਿਹੜਾ ਮੈਂ ਸੈਟਅਪ ਲਗਾਇਆ ਹੋਇਆ ਆਮਨੇਸਿੰਗ ਦਾ ਤੁਸੀਂ ਦੇਖ ਹੀ ਲਿਆ ਡੀਸੀ ਡਿਮਾਰ ਬਣਾ ਕੇ ਮੇਰੇ ਦੇ ਬ੍ਰਦਰ ਨੇ ਉਹ ਮਕੈਨਿਕ ਹੈ ਬ੍ਰਦਰ ਮੇਰਾ ਤੋਂ ਉਹਨੇ ਜਿਹੜਾ ਜੁਗਾਰ ਲਗਾ ਕੇ ਹੈਂਡਲ ਤਿਆਰ ਕੀਤੇ ਨੇ ਜੋ ਵੀ ਪ੍ਰੈਕਟਿਸ ਦੇ ਤੇ ਉਹਦੇ ਨਾਲ ਜਿਹੜੀ ਮੈਂ ਆਪਣੀ ਉਹ ਤਿਆਰੀ ਕਰਦਾ ਤੇ ਆਪਣੀ ਗੇਮ ਨੂੰ ਜਿਹੜਾ ਉਹ ਡਿਊਟੀ ਤੋਂ ਬਾਅਦ ਜਿਹੜਾ ਉਹ ਟਾਈਮ ਦਿੰਦਾ ਨੰਨੇ ਜਿਹੜੇ ਨੌਜਵਾਨ ਇਸ ਗੇਮ ਨਾਲ ਜੁੜ ਰਹੇ ਨੇ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਮੈਂ ਕੀ ਜਿਹੜੀ ਇਹ ਗੇਮ ਦਾ ਜੋਰ ਹੈ ਖੇਡ ਚਾਹੇ ਕੋਈ ਵੀ ਹੈ ਕੋਈ ਕਬੱਡੀ ਹੈ ਕੋਈ ਐਥਲੈਟਿਕ ਹੈ ਕੋਈ ਬਾਸਕਟਬਾਲ ਹੈ ਵਾਲੀਬਾਲ ਹੈ ਕੋਈ ਵੀ ਗੇਮ ਹੈ ਹਰ ਇੱਕ ਪਾਰਟ ਦਾ ਕੰਮ ਕਰਨਾ ਜ਼ਰੂਰੀ ਹੈ ਜੇ ਸਾਰੇ ਪਾਰਟ ਕੰਮ ਕਰਨਗੇ ਬੋਡੀ ਦੇ ਤੇ ਅਸੀਂ ਜਿਹੜੇ ਆ ਉਹ ਕੇ ਪਤਾਗੇ ਸੋ ਸੇਮ ਗੇਮ ਉਹ ਵੀ ਇਹ ਵੀ ਗੇਮ ਇਦਾਂ ਹੀ ਆਮ ਨੈਸਲਿੰਗ ਜ਼ਰੂਰੀ ਨਹੀਂ ਹੈ ਕਿ ਅਸੀਂ ਬਾਹ ਦਾ ਜੋਰ ਲਗਾ ਰਹੇ ਹਾਂ ਹੱਥ ਨਾਲ ਹੱਥ ਫੜਿਆ ਹੋਵੇ ਦੂਸਰੇ ਦਾ ਤੇ ਸਾਡੀ ਇਕੱਲੇ ਬਾਹ ਦਾ ਹੀ ਜੋਰ ਲੱਗ ਰਿਹਾ ਇਹਦੇ ਚ ਸਾਡੇ ਲੱਤਾਂ ਦਾ ਪੈਰਾਂ ਦਾ ਬਾਹਾਂ ਦਾ ਅੱਥਾ ਤੱਕ ਗਈ ਆਪਣੇ ਅੱਖਾਂ ਦਾ ਜੋਰ ਲੱਗਦਾ 250 ਤੋਂ 300 ਯੰਗ ਮੁੰਡੇ ਜਿਹੜੇ ਆ ਉਸ ਟੂਰਨਾਮੈਂਟ ਲਈ ਇਕੱਠੇ ਹੁੰਦੇ ਨੇ ਖੇਡਣ ਲਈ ਅੱਛਾ ਉਹਨਾਂ ਦੀ ਏਸ਼ ਕਿੰਨੀ ਹੈ 16 ਸਾਲ ਤੋਂ ਲੈ ਕੇ 22 ਸਾਲ ਤੱਕ ਯੰਗ ਮੁੰਡੇ ਜਿਹੜੇ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਪੇਸ਼ਨ ਕਰਦੇ ਨੇ ਜਦੋਂ ਲੋਕਲ ਹਜੇ ਲੋਕਲ ਟੂਰਨਾਮੈਂਟ ਤੇ ਹੈ ਤੇ ਮੈਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇਸ ਗੇਮ ਵੱਲ ਵੀ ਜਿਹੜਾ ਉਹ ਧਿਆਨ ਦਿੱਤਾ ਜਾਵੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਸੈਟੀ ਹੈਡਲਾਈਨਸ ਤੇ ਮੈਂ ਤੁਹਾਡੇ ਨਾਲ ਵਸਤੂ ਚ ਇਕਵਲ ਪੰਜਾਬ ਪੁਲਿਸ ਦੀ ਜਿਹੜੀ ਡਿਊਟੀ ਆ ਬਹੁਤ ਮੁਸ਼ਕਿਲ ਹੁੰਦੀ ਹੈ ਪਰ ਫਿਰ ਵੀ ਜੇ ਦੇਖਿਆ ਜਾਵੇ ਉਸ ਡਿਊਟੀ ਦੇ ਵਿੱਚ ਜੇ ਗੇਮ ਖੇਡੀ ਜਾਵੇ ਤੇ ਉਹਦੇ ਵਿੱਚ ਨਾਮ ਕਮਾਇਆ ਜਾਵੇ ਤਾਂ ਬਾ ਕਮਾਲ ਦੀ ਗੱਲ ਹੈ ਅੰਮ੍ਰਿਤਸਰ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਵਿਅਕਤੀ ਨਾਲ ਮਿਲਾਨ ਜਾ ਰਹੇ ਆ ਜਿਹੜੇ ਕਿ ਗੇਮ ਵੀ ਖੇਡਦੇ ਨੇ ਗੇਮ ਕਿਹੜੀ ਪੰਜਾ ਪੰਜੇ ਦੀ ਜਿਹੜੀ ਗੇਮ ਆ ਅਮਰੀਕਾ ਤੱਕ ਜਿਹੜੇ ਖੇਡ ਕੇ ਆਏ ਨੇ ਗੱਲ ਕਰ ਲੈਣੇ ਸਾਡੇ ਨਾਲ ਸਾਈਹ ਜੀ ਮੌਜੂਦ ਨੇ ਕਿਉਂਕਿ ਦੇਖਿਆ ਜਾਵੇ ਤਾਂ ਨਾਮ ਜਿਹੜਾ ਰੋਸ਼ਨ ਕੀਤਾ ਹੈ ਅਮਰੀਕਾ ਤੱਕ ਤੇ 골ਡ ਮੈਡਜਿਤ ਕੇ ਲੈ ਕੇ ਆਏ ਨੇ ਪਹਿਲਾਂ ਤੇ ਗੱਲਬਾਤ ਕਰ ਲੈਣੇ ਸਾਈਹ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਬਿਲਕੁਲ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਹੋ ਮੈਂ ਸਾਹਿਲ ਹੈੱਡ ਕਨਸਟੇਬਲ ਬਤੌਰ ਜਿਹੜਾ ਪੰਜਾਬ ਪੁਲਿਸ ਅਮਰਸਰ ਦੇ ਵਿੱਚ ਜਿਹੜਾ ਨੌਕਰੀ ਆਪਣੀ ਕਰ ਰਿਹਾ ਹਾਂ ਜੀ ਜੀ ਸਾਹਿਲ ਜੀ ਕਿੰਨੀ ਕਮਾਨ ਵਾਲੀ ਗੱਲ ਹੈ ਕਿ ਇੱਕ 골ਡ ਮੈਡਲ ਜਿੱਤ ਕੇ ਲੈ ਗਏ ਨਾ ਪੰਜਾਬ ਦੇ ਲਈ ਦੇਸ਼ ਲਈ ਉਹ ਵੀ ਪਰਦੇਸ ਦੀ ਧਰਤੀ ਤੇ ਅਮਰੀਕਾ ਜਿਹੜੀ ਕਿ ਸਭ ਤੋਂ ਨੰਬਰ 1 ਕੰਟਰੀ ਮੰਨੀ ਜਾਂਦੀ ਕਿੰਨਾ ਕ ਮਾਨ ਦਾ ਮਹਿਸੂਸਾ ਜੀ ਬਿਲਕੁਲ ਜੀ ਮਾਨ ਤਾਂ ਦੇਖੋ ਵਰਲਡ ਦੇ ਵਿੱਚ ਖੇਡ ਕੇ ਆਏ ਆ ਉਹ ਵੀ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਨ ਦਾ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ ਆਪਣੇ ਫੈਮਿਲੀ ਤੇ ਜਿਨ੍ਹਾਂ ਦਾ ਮੈਂ ਨਾਮ ਬਣਾ ਕੇ ਆ ਨਾਮ ਰੋਸ਼ਨ ਕੀਤਾ ਹੈ ਆਪਣੇ ਪੰਜਾਬ ਦਾ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਹੈ ਜੀ ਬਿਲਕੁਲ ਸਰ ਜੀ ਪੰਜਾਬ ਪੁਲਿਸ ਦੇ ਵਿੱਚ ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹੋ ਆਪਣਾ ਕਿੰਨਾ ਸਮਾਂ ਹੋ ਗਿਆ ਸੇਵਾ ਨਿਭਾਉਣਾ ਜੀ ਮੈਨੂੰ 2016 ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਸੀ ਪੰਜਾਬ ਪੁਲਿਸ ਹੁਣ ਤੱਕ ਮੈਨੂੰ ਜਿਹੜਿਆ 9 ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ ਭਾਜੀ ਇੰਨਾ ਲੰਮਾ ਸਮਾਂ ਡਿਊਟੀ ਦੇ ਵਿੱਚ ਤੇ ਟਾਈਮ ਮੈਨੇਜਮੈਂਟ ਕਿਵੇਂ ਕਰਦੇ ਹੋ ਗੇਮਾਂ ਦੇ ਵਿੱਚ ਕਰਨੀ ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਹਾਰਡ ਵਰਕ ਕਰਨਾ ਪੈਂਦਾ ਦਿਨ ਰਾਤ ਇੱਕ ਕਰਨੀ ਪੈਂਦੀ ਹੈ ਹਨਾ ਕਿੰਨਾ ਕੁ ਟਾਈਮ ਮੈਨੇਜ ਕਰਦੇ ਹੋ ਡਿਊਟੀ ਤਾਂ 24 ਘੰਟੇ ਦੀ ਹੁੰਦੀ ਤੁਹਾਡੀ ਕਿਸ ਤਰ੍ਹਾਂ ਮੈਨੇਜ ਕਰਦੇ ਜੀ ਬਿਲਕੁਲ ਜੀ ਦੇਖੋ ਡਿਊਟੀ ਦੇ ਨਾਲ ਨਾਲ ਗੇਮ ਕਰਨਾ ਇੱਕ ਮਤਲਬ ਕੀ ਆਪਣੇ ਆਪ ਨੂੰ ਚੈਲੰਜ ਦੇਣ ਵਾਲਾ ਕੰਮ ਹੈ ਡਿਊਟੀ ਦਾ ਕੋਈ ਸਾਡਾ ਸਮਾਂ ਨਹੀਂ ਹੈ ਸਾਡਾ ਕੋਈ ਫਿਕਸ ਟਾਈਮ ਨਹੀਂ ਹੈ ਆਫਿਸ ਦੀ ਜਿਹੜੀ ਡਿਊਟੀ ਹੁੰਦੀ ਹੈ ਨਾ ਬੈਂਕ ਦੇ 5 ਤੋਂ 9 ਤੋਂ 5 ਡਿਊਟੀ ਕੀਤੀ ਘਰ ਆ ਗਏ ਸਾਡਾ ਕੋਈ ਟਾਈਮ ਨਹੀਂਗਾ ਜੀ ਸਾਡੀ 6 ਵਜੇ ਡਿਊਟੀ ਸਰੇ ਸ਼ੁਰੂ ਹੋ ਗਈ ਖਤਮ ਦਾ ਹੁੰਦਾ ਟਾਈਮ ਨਹੀਂ ਹੁੰਦਾ ਕੋਈ ਵੀ ਇਹ ਰਿਐਲਿਟੀ ਹੈ ਕਿ ਸਾਨੂੰ ਬਹੁਤ ਲੋਕ ਪੁੱਛਦੇ ਨੇ ਤੁਹਾਡਾ ਟਾਈਮਿੰਗ ਫਿਕਸ ਹੈਗਾ ਵਾ 8 ਤੋਂ ਵੱਡ 12 ਘੰਟੇ ਕਰ ਰਿਹਾ ਮੈਂ ਸਾਡਾ ਕੋਈ ਟਾਈਮ ਨਹੀਂ ਆ ਉਸ ਦੇ ਬਾਵਜੂਦ ਵੀ ਜਿਹੜਾ ਮੈਂ ਆਪਣੀ ਗੇਮ ਨੂੰ ਇੱਕ ਤੋਂ ਦੋ ਘੰਟੇ ਜਿਹੜਾ ਉਹ ਟਾਈਮ ਦਿੰਦਾ ਆਪਣੇ ਘਰ ਦੇ ਵਿੱਚ ਜਿਹੜਾ ਮੈਂ ਸੈਟਅਪ ਲਗਾਇਆ ਹੋਇਆ ਆਮ 레ਸਲਿੰਗ ਦਾ ਤੁਸੀਂ ਦੇਖ ਹੀ ਲਿਆ ਵਾ ਦੇਸੀ ਰਿਮਾਰਡ ਬਣਾ ਕੇ ਮਿਲਦੇ ਬ੍ਰਦਰ ਨੇ ਉਹ ਮਕੈਨਿਕ ਹੈ ਬ੍ਰਦਰ ਮੇਰਾ ਤੋਂ ਉਹਨੇ ਜਿਹੜਾ ਜੁਗਾੜ ਲਗਾ ਕੇ ਹੈਂਡਲ ਤਿਆਰ ਕੀਤੇ ਨੇ ਜੋ ਵੀ ਪ੍ਰੈਕਟਿਸ ਦੇ ਤੇ ਉਹਦੇ ਨਾਲ ਜਿਹੜੀ ਮੈਂ ਆਪਣੀ ਉਹ ਤਿਆਰੀ ਕਰਦਾ ਤੇ ਆਪਣੇ ਗੇਮ ਨੂੰ ਜਿਹੜਾ ਉਹ ਡਿਊਟੀ ਤੋਂ ਬਾਅਦ ਜਿਹੜਾ ਉਹ ਟਾਈਮ ਦਿੰਦਾ ਸਾਇਲ ਜੀ ਜਾਨਾ ਚਾਹੁੰਗਾ ਆਮ ਤੈਸਿੰਗ ਦੀ ਗੱਲ ਕਰ ਲਈਏ ਬੜਾ ਜ਼ੋਰ ਲੱਗਦਾ ਕਿ ਸੱਚੀ ਗੱਲ ਹੈ ਕਿ ਕੱਲਾ ਹੱਥ ਦਾ ਜ਼ੋਰ ਹੁੰਦਾ ਹੈ ਕਿ ਪੂਰੀ ਬੋਡੀ ਦਾ ਜ਼ੋਰ ਲੱਗਦਾ ਹੈ ਜਿਵੇਂ ਆਮਨੈਸ ਵੰਗੇ ਰਿਹਾ ਕੋਈ ਜ਼ੋਰ ਕੇ ਕਹਿ ਰਿਹਾ ਹੈ ਸਾਹਮਣੇ ਵਾਲੇ ਦੀ ਵੀ ਤਾਕਤ ਨੂੰ ਜਿਹੜਾ ਕਿ ਇੱਕ ਮਤ ਮਾਰਨੀ ਹੁੰਦੀ ਜੀ ਬਿਲਕੁਲ ਜੀ ਇਹ ਚੀਜ਼ ਮੈਂ ਨਵੇਂ ਜਿਹੜੇ ਨੌਜਵਾਨ ਇਸ ਗੇਮ ਨਾਲ ਜੁੜ ਰਹੇ ਨੇ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਮੈਂ ਕਿ ਜਿਹੜੀ ਇਹ ਗੇਮ ਦਾ ਜ਼ੋਰ ਹੈ ਖੇਡ ਚਾਹੇ ਕੋਈ ਵੀ ਹੈ ਕੋਈ ਕਬੱਡੀ ਹੈ ਕੋਈ ਐਥਲੈਟਿਕ ਹੈ ਜੀ ਕੋਈ ਬਾਸਕਟਬਾਲ ਹੈ ਵਾਲੀਬਾਲ ਹੈ ਕੋਈ ਵੀ ਗੇਮ ਹੈ ਹਰ ਇੱਕ ਪਾਰਟ ਦਾ ਕੰਮ ਕਰਨਾ ਜ਼ਰੂਰੀ ਹੈ ਜੇ ਸਾਰੇ ਪਾਰਟ ਕੰਮ ਕਰਨਗੇ ਬਾਡੀ ਦੇ ਤੇ ਅਸੀਂ ਜਿਹੜੇ ਆ ਉਹ ਕੇ ਪਤਾਗੇ ਸੋ ਸੇਮ ਗੇਮ ਉਹ ਵੀ ਐਵੀ ਗੇਮ ਇਦਾਂ ਹੀ ਆਮਨੇਸਲਿੰਗ ਜ਼ਰੂਰੀ ਨਹੀਂ ਹੈ ਕਿ ਅਸੀਂ ਬਾਹ ਦਾ ਜੋਰ ਲਗਾ ਰਹੇ ਹਾਂ ਹੱਥ ਨਾਲ ਹੱਥ ਫੜਿਆ ਹੋਵੇ ਦੂਸਰੇ ਦਾ ਤੇ ਸਾਡੀ ਇਕੱਲੇ ਬਾਹ ਨਾਲ ਹੀ ਜੋਰ ਲੱਗ ਰਿਹਾ ਹੈ ਇਹਦੇ ਚ ਸਾਡੇ ਲੱਤਾਂ ਦਾ ਪੈਰਾਂ ਦਾ ਬਾਹਾਂ ਦਾ ਅੱਥਰ ਤੱਕ ਕੀ ਆਪਣੇ ਅੱਖਾਂ ਦਾ ਜੋਰ ਲੱਗਦਾ ਅੱਛਾ ਜੋ ਦੋ ਮਤਲਬ ਕਿ ਫਾਈਟ ਫਸੀ ਜਾਂਦੀ ਹੈ ਪੰਜਾ ਫਸੀ ਜਾਂਦਾ ਹੈ ਜੋਰ ਲੱਗਦਾ ਦੋਨਾਂ ਦਾ ਬਰਾਬਰ ਹੁੰਦੇ ਨੇ ਪਲੇਅਰ ਜੋਰਾਂ ਦੇ ਵਿੱਚ ਉਦੋਂ ਸਾਡੇ ਅੱਖਾਂ ਦਾ ਵੀ ਜ਼ੋਰ ਰਹਿੰਦਾ ਹੈ ਤੇ ਅੱਖਾਂ 'ਚ ਕਈ ਵਾਰ ਬਲੱਡ ਵੀ ਆ ਜਾਂਦਾ ਹੈ ਇੱਥੋਂ ਤੱਕ ਮਤਲਬ ਕਿ ਜਿਹੜਾ ਇਹਦਾ ਜ਼ੋਰ ਹੈਗਾ ਹੈ ਅੱਖਾਂ 'ਚ ਬਲੱਡ ਕਿਸ ਤਰ੍ਹਾਂ ਬਲਕਿ ਪੂਰਾ ਸਿਰ ਤੱਕ ਜਦੋਂ ਆਪਾਂ ਹੱਥ ਪਕੜਿਆ ਵਾ ਸਾਡੀ ਹੁੱਕ ਵਿੱਚ ਪੋਜੀਸ਼ਨ 'ਚ ਸਾਡੀ ਹੁੱਕ ਪੰਜਾ ਫਸ ਗਿਆ ਉਹਦੇ ਵਿੱਚ ਫਿਰ ਅਸੀਂ ਇੱਕੋ ਸਾਚ ਅਸੀਂ ਜ਼ੋਰ ਲਗਾ ਰਹੇ ਹਾਂ ਤੁਸੀਂ ਟਰਾਈ ਕਰਨਾ ਕਦੀ ਕਿਸੇ ਦਾ ਹੱਥ ਪਕੜ ਕੇ ਜ਼ੋਰ ਲਾ ਕੇ ਦੇਖਣਾ ਇੱਕੋ ਸਾਹ ਦੇ ਵਿੱਚ ਤੁਹਾਡੇ ਅੱਖਾਂ 'ਚ ਜ਼ੋਰ ਆਇਆ अच्छा ਤੇ ਸਾਜੀ ਜਦੋਂ ਅਸੀਂ ਕਰਦੇ ਹਾਂ ਜੋ ਸਾਹਮਣੇ ਵਾਲਾ ਕੰਪੀਟ ਕਰ ਰਹੇ ਹੁੰਦਾ ਸਾਡੇ ਨਾਲ ਕੀ ਅੰਦਰ ਮਾਈਂਡ ਦੇ ਵਿੱਚ ਕੀ ਚੱਲਦਾ ਹੁੰਦਾ ਕਿਉਂਕਿ ਇਨੀ ਦੇਰ ਤੋਂ ਤੁਸੀਂ ਨਿਭਾਉਂਦੇ ਹੋ ਆਪਣੀ ਸੇਵਾ ਵੀ ਨਹੀਂ ਬਾਈਆਂ ਉਦੋਂ ਕੀ ਮਾਈਂਡ ਦੇ ਵਿੱਚ ਆਉਂਦਾ ਕਿ ਜੋ ਚੀਜ਼ ਤੁਹਾਨੂੰ ਸਫਲਤਾ ਦੀ ਮੂਰਤ ਲੈ ਜਾਂਦੀ ਹੈ ਘਰ ਘਰਬਾਰ ਦੇ سپورਟ ਦੇ ਕਾਲ ਮਾਪਿਓ ਦਾ سپورਟ ਕਹਿੰਦੇ ਹੋ ਕਿਸ ਤਰ੍ਹਾਂ ਮੈਨੂੰ ਮੋਟੀਵੇਸ਼ਨ ਕਿਸ ਤਰ੍ਹਾਂ ਮਿਲਦੀ ਹੈ ਉਸ ਵਕਤ ਜੀ ਬਿਲਕੁਲ ਜੀ ਮੋਟੀਵੇਟ ਕਰਨ ਵਾਲੀ ਮੇਰੀ ਫੈਮਿਲੀ ਹੀ ਹੈ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਹੁਣ ਤੱਕ ਪਹੁੰਚਾਇਆ ਹੈ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਸਭ ਤੋਂ ਪਹਿਲਾਂ ਤੇ ਮੇਰੇ ਮਦਰ ਨੇ ਘਰ ਵਿੱਚ ਮੇਰੀ ਵਾਈਫ ਹੈ ਮੇਰਾ ਛੋਟਾ ਬੇਟਾ ਵੀ ਹੈ ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਤੋਂ ਸਭ ਤੋਂ ਵੱਡੇ ਮੈਨੂੰ ਪੂਰੀ ਸਪੋਰਟ ਕਰਦੇ ਨੇ ਇੱਥੋਂ ਤੱਕ ਕਿ ਕੋਈ ਟੂਰਨਾਮੈਂਟ ਹੁੰਦਾ ਹੈ ਜਿਵੇਂ ਮੈਂ ਆਲ ਇੰਡੀਆ ਪੁਲਸ ਗੇਮਸ ਖੇਡਣ ਜਾਣੀ ਹੈ ਉਹ ਮੇਰੇ ਨਾਲ ਜਾਂਦੇ ਨੇ ਖੇਡਣ ਲਈ ਅੱਛਾ ਮੈਨੂੰ ਹੌਸਲਾ ਦੇਣ ਲਈ ਉੱਥੇ ਰਹਿੰਦੇ ਵੀ ਨਹੀਂ ਮੇਰੇ ਨਾਲ 5-6 ਦਿਨ ਜਿੰਨੇ ਦਿਨ ਟੂਰਨਾਮੈਂਟ ਚੱਲਦਾ ਹੈ ਆਲ ਇੰਡੀਆ ਗੇਮਸ ਹੁੰਦੀ ਹੈ ਮੇਰੇ ਮਦਰ ਮੇਰੇ ਨਾਲ ਹੀ ਜਾਂਦੇ ਨੇ ਅੱਛਾ ਕਿ ਨਹੀਂ ਮੈਂ ਨਾਲ ਹੀ ਜਾਣਾ ਤੇਰੇ ਤੂੰ ਇਕੱਲੇ ਕਿੱਥੇ ਜਾਣਾ ਇੰਨੀ ਦੂਰ ਅੱਛਾ ਠੀਕ ਹੈ ਕਿ ਨਹੀਂ ਨਾਲ ਕੋਈ ਸਪੋਰਟ ਵਾਲਾ ਵੀ ਚਾਹੀਦਾ ਸੋ ਇਸ ਕਰਕੇ ਜਿਹੜੇ ਉਹ ਮੈਨੂੰ ਬਹੁਤ ਮੋਟੀਵੇਟ ਕਰਦੇ ਨੇ ਗੇਮ ਨੂੰ ਲੈ ਕੇ ਕਿ ਤੂੰ ਘਰ ਦਾ ਨਾਮ ਰੋਸ਼ਨ ਕਰ ਰਿਹਾ ਸਾਡੇ ਗਲੀ ਮੱਲੇ ਦਾ ਨਾਮ ਰੋਸ਼ਨ ਹੋਇਆ ਹੈ ਕਿ ਚਲੋ ਚਾਰ ਬੰਦੇ ਹੁਣ ਮੈਨੂੰ ਵੇਖ ਗਿਆ ਵੀ ਰੁਕਦੇ ਵੀ ਨਹੀਂ ਕਿ ਭਾਜੀ ਤੁਸੀਂ ਉਹੀ ਉਹ ਤੁਹਾਡੀ ਇੰਟਰਵਿਊ ਦੇਖੀ ਸੀ ਮੈਂ ਇਦਾਂ ਤੁਸੀਂ ਖੇਡ ਕੇ ਆਏ ਵਰਲਡ ਚੈਂਪੀਅਨਸ਼ਿਪ ਤੇ ਫੋਟੋ ਵੀ ਲੈਂਦੇ ਨੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਇੱਕ ਚੀਜ਼ ਦੀ ਕਿ ਮੈਂ ਇੱਕ ਇਸ ਟਾਈਮ ਇੰਡੀਆ ਪਲੇਅਰ ਹੈਗਾ ਵਾਂ ਸਾ ਜੀ ਇੱਕ ਗੱਲ ਹੈ ਕਿ ਜਦੋਂ ਅਪਜਿਤ ਕੇ ਆਨੇ ਆ ਮਾਨ ਸਨਮ ਮਿਲਦਾ ਡਿਪਾਰਟਮੈਂਟ ਨੇ ਮਾਨ ਸਨਮ ਜਰੂਰ ਕੀਤਾ ਹੋਵੇਗਾ ਹਨਾ ਕਿ ਕਿੰਨਾ ਕੁ ਉਦੋਂ ਫਕਰ ਮਹਿਸੂਸ ਹੁੰਦਾ ਕਿ ਜਦੋਂ ਆਪਣਾ ਡਿਪਾਰਟਮੈਂਟ ਜਦੋਂ ਸਾਥ ਦਵੇ ਤੇ ਹਲੇ ਕਿਤੇ ਨਾ ਕਿਤੇ ਕੁਝ ਹੋਰ ਵੀ ਕਮੀ ਵਿਸ਼ੇ ਲੱਗਦੀ ਹੈ ਕਿ ਕਿਹੇ ਵੱਲੋਂ ਕਿ ਹੋਰ ਮਾਨ ਸਨਮ ਹੋਵੇ ਤੇ ਅਸੀਂ ਹੋਰ ਨਾਮ ਰੋਸ਼ਨ ਕਰੀ ਜੀ ਬਿਲਕੁਲ ਜੀ ਦੇਖੋ ਡਿਪਾਰਟਮੈਂਟ ਨੇ ਆਪਣਾ ਮਾਨ ਸਨਮ ਕਰਨਾ ਸੀ ਉਹਨਾਂ ਨੇ ਕੀਤਾ ਹੈ ਬਹੁਤ ਵਧੀਆ ਕੀਤਾ ਹੈ ਆਪਣੇ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਐਪੀਐਸ ਉਹਨਾਂ ਨੇ ਮੇਰਾ ਬਹੁਤ ਵਧੀਆ ਮਾਨਸਨਮਾਨ ਕੀਤਾ ਮੈਨੂੰ ਬੁਲਾ ਕੇ ਬਹੁਤ ਅਪਰੀਸ਼ੀਏਟ ਕੀਤਾ ਮੈਨੂੰ ਹੌਸਲਾ ਦਿੱਤਾ ਹੈ ਤੂੰ ਅੱਗੇ ਵੀ ਹੋਰ ਬੈਡਲ ਲੈ ਕੇ ਆ ਪੰਜਾਬ ਕੋਲ ਦਾ ਨਾਮ ਰੋਸ਼ਨ ਕਰ ਬਟ ਮੈਂ ਇਸ ਗੱਲ ਦਾ ਚਲੋ ਨਮੋਸ਼ੀ ਵੀ ਹੈ ਮੈਨੂੰ ਕਿ ਤੈਨੂੰ ਸਰਕਾਰ ਵੱਲੋਂ ਕੀ ਅਪਰੀਸ਼ੀਏਟ ਕੀਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਦਾ ਹੈ ਇਸ ਟਾਈਮ ਖੇਡਾਂ ਦੇ ਨਾਲ ਬਹੁਤ ਅੱਗੇ ਲੈ ਕੇ ਜਾ ਰਹੀ ਖੇਡਾਂ ਨੂੰ ਖੇਡਾਂ ਵਤਨ ਪੰਜਾਬ ਦੀਆਂ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਨਾ ਹੈ ਕਿ ਇਸ ਗੇਮ ਵੱਲ ਵੀ ਜਿਹੜਾ ਉਹ ਧਿਆਨ ਦਿੱਤਾ ਜਾਵੇ ਜਦੋਂ ਅਸੀਂ ਕੋਈ ਲੋਕਲ ਟੂਰਨਾਮੈਂਟ ਇੱਥੇ ਕਰਵਾਨੇ ਆ ਨਾ ਤਕਰੀਬਨ ਨਹੀਂ ਤੇ 250 ਤੋਂ 300 ਯੰਗ ਮੁੰਡੇ ਜਿਹੜੇ ਆ ਉਸ ਟੂਰਨਾਮੈਂਟ ਲਈ ਇਕੱਠੇ ਹੁੰਦੇ ਨੇ ਖੇਡਣ ਲਈ ਅੱਛਾ ਉਹਨਾਂ ਦੀ ਏਸ਼ ਕਿੰਨੀ ਹੈ 16 ਸਾਲ ਤੋਂ ਲੈ ਕੇ 22 ਸਾਲ ਤੱਕ ਯੰਗ ਮੁੰਡੇ ਜਿਹੜੇ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਪੇਸ਼ਨ ਕਰਦੇ ਨੇ ਜਦੋਂ ਲੋਕਲ ਹਜੇ ਲੋਕਲ ਟੂਰਨਾਮੈਂਟ ਤੇ ਆ ਤੇ ਮੈਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇਸ ਗੇਮ ਵੱਲ ਵੀ ਜਿਹੜਾ ਉਹ ਧਿਆਨ ਦਿੱਤਾ ਜਾਵੇ ਇਸ ਗੇਮ ਦੇ ਜਿਹੜੇ ਆ ਉਹ ਕੰਪੀਟੀਸ਼ਨ ਕਰਵਾਈ ਜਾਣ ਵੱਧ ਤੋਂ ਵੱਧ ਕਿ ਲੋਕਾਂ ਨੂੰ ਵੀ ਇਸ ਗੇਮ ਦਾ ਪਤਾ ਚੱਲੇ ਠੀਕ ਹੈ ਜੀ ਇਹ ਹੀ ਕਹਿਣਾ ਚਾਹੁੰਦਾ ਜੀ ਮੈਂ ਬਹੁਤ ਧੰਨਵਾਦ ਆ ਜਿਸ ਤਰ੍ਹਾਂ ਕਿਸਾਨ ਜੀ ਨਾਲ ਗੱਲਬਾਤ ਕੀਤੀ ਹੈ ਮਾਨ ਜਿਹੜਾ ਵਿਧਾਇਕ ਦੇਸ਼ ਦੇ ਲਈ ਦੇਖਿਆ ਜਾਵੇ ਤਾਂ ਬਹੁਤ ਮੁਸ਼ਕਲ ਹੁੰਦਾ ਹੈ ਇਹ ਕੋਈ ਇੱਕ ਦਿਨ ਦੀ ਮਿਹਨਤ ਨਹੀਂ ਹੈ ਇਹ ਬੜੇ ਸਾਲਾਂ ਦੀ ਮਿਹਨਤ ਹੈ ਜਿਹੜੀ ਇੱਥੋਂ ਤੱਕ ਲੈ ਕੇ ਆਈ ਹੈ ਪਰ ਦੇਖਿਆ ਜਾਵੇ ਤਾਂ ਡਿਪਾਰਟਮੈਂਟ ਪੰਜਾਬ ਪੁਲਿਸ ਦਾ ਮਾਨ ਸਨਮਾਨ ਉਹਨਾਂ ਵੱਲੋਂ ਵੀ ਕੀਤਾ ਗਿਆ ਸਪੋਰਟ ਕੀਤਾ ਗਿਆ ਪਰ ਦੇਖਿਆ ਜਾਵੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਹੈ ਕਿ ਉਹ ਜਿਹੜੇ ਵਰਗੇ ਪਲੇਅਰਾਂ ਨੂੰ ਜਿਹੜਾ ਸਾਥ ਦੇਣਾ ਚਾਹੀਦਾ ਕਿ ਇਹ ਅੱਗੇ ਵੱਧ ਕੇ ਜਿਹੜਾ ਕਿ ਦੇਸ਼ ਦੇ ਵਿੱਚ ਨਾਮ ਰੋਸ਼ਨ ਕਰਨ ਕਿਉਂਕਿ ਕਿਤਨਾ ਕਿਤੇ ਕਮੀ ਪੇਸ਼ ਹੀ ਰਹਿ ਜਾਂਦੀ ਹੈ ਸਰਕਾਰ ਜਿਹੜੀ ਕਿ ਉਹ ਦੂਰ ਕਰੇ ਜਿਹੜਾ ਇਹਨਾਂ ਦਾ ਮਨ ਦਾ ਬੰਦ ਦਾ ਜਿਹੜਾ ਮਾਨ ਸਨਮਾਨ ਉਹ ਜ਼ਰੂਰ ਦੇਵੇ ਆਸ ਕਰਦੇ ਹਾਂ ਪੰਜਾਬ ਸਰਕਾਰ ਇਹਨਾਂ ਦੀ ਆਵਾਜ਼ ਜ਼ਰੂਰ ਸੁਨੇਗੀ ਤੇ ਇਹਨਾਂ ਦਾ ਜਿਹੜਾ ਬੰਦ ਦਾ ਮਾਨ ਸਨਮਾਨ ਇਹਨਾਂ ਨੂੰ ਜ਼ਰੂਰ ਦੇਵੇਗੀ ਮਿਰਦ ਦੇ ਜਾਰਾ ਵੈਸੇ ਸਿਮਸ ਕਵਲਦਾ ਸਿਟੀ ਹੈਡਲਾਈਨ ਜ਼ੰਬੀ ਸਾਇਰ